ਗਰਮੀਆਂ ਦੇ ਮੌਸਮ ਵਿੱਚ ਬਹੁਤ ਸਾਰੇ ਲੋਕਾਂ ਦੇ ਪੈਰਾਂ ਦੇ ਵਿੱਚੋਂ ਗੰਦੀ ਜਿਹੀ badboo ਆਉਣ ਲੱਗ ਪੈਂਦੀ ਹੈ, ਜਿਹਦੇ ਕਰਕੇ ਉਹਨਾਂ ਨੂੰ ਕਈ ਵਾਰਾਂ ਬੜੀ ਸ਼ਰਮਿੰਦਗੀ ਦਾ ਸਾਹਮਣਾ ਵੀ ਕਰਨਾ ਪੈਂਦਾ। ਜੇਕਰ ਉਹ ਗਰਮੀਆਂ ਦੇ ਵਿੱਚ ਆਪਣੇ ਪੈਰਾਂ 'ਚੋਂ ਬੂਟ ਲਾਹ ਦੇਣ ਜਾਂ ਉਹ ਕਿਤੇ ਕਮਰੇ 'ਚ ਬੈਠੇ ਹੋਣ ਜਾਂ ਰਿਸ਼ਤੇਦਾਰੀ 'ਚ ਬੈਠੇ ਹੋਣ ਜਾਂ ਕਿਤੇ ਗੱਡੀ 'ਚ ਹੀ ਬੈਠੇ ਹੋਣ, ਤਾਂ ਇੰਨੀ ਗੰਦੀ badboo ਹੁੰਦੀ ਆ ਕਿ ਸਾਰੇ ਆਲੇ ਦੁਆਲੇ ਫੈਲ ਜਾਂਦੀ ਤੇ ਹਰ ਬੰਦੇ ਦਾ ਧਿਆਨ ਉਹਨਾਂ ਵਿੱਚ ਜਾਂਦਾ। ਜੇ ਉਹ ਚਾਹੁੰਦੇ ਨੇ ਕਿ ਉਹਨਾਂ ਦੇ ਪੈਰਾਂ 'ਚੋਂ ਇੰਜ ਦੀ badboo ਨਾ ਆਵੇ, ਤਾਂ ਫਿਰ ਉਹਨਾਂ ਨੂੰ ਇੱਕ ਛੋਟਾ ਜਿਹਾ ਕੰਮ ਕਰਨਾ ਪਵੇਗਾ। ਤੇ ਬਹੁਤ ਸਾਰੇ ਲੋਕਾਂ ਦੇ ਪੈਰਾਂ 'ਚੋਂ badboo ਨਹੀਂ ਵੀ ਆਉਂਦੀ, ਤੁਸੀਂ ਇਹ ਵੀ ਗੱਲ ਵੇਖੀ ਹੋਣੀ ਆ, ਕਿਉਂਕਿ ਉਹ ਗੱਲ ਦਾ ਖਿਆਲ ਰੱਖਦੇ ਨੇ। ਸਭ ਤੋਂ ਪਹਿਲਾ ਖਿਆਲ ਕੀ ਹੈ ਕਿ ਜਿਹੜੇ ਲੋਕਾਂ ਦੇ ਗਰਮੀਆਂ ਦੇ ਵਿੱਚ ਪੈਰਾਂ 'ਚੋਂ badboo ਆਉਂਦੀ ਆ, ਉਹਨਾਂ ਨੂੰ ਇਹ ਗੱਲ ਦਾ ਪਤਾ ਹੋਣਾ ਚਾਹੀਦਾ ਕਿ ਪੈਰਾਂ 'ਚੋਂ badboo ਆਉਣ ਦਾ ਮੁੱਖ ਕਾਰਨ ਹੁੰਦਾ ਕਿ ਜਿਹੜੇ ਸਾਡੇ ਪੈਰ ਨੇ ਜਾਂ ਸਾਡੀ ਸਕਿਨ ਨੇ, ਇਹਨੂੰ ਇੱਕ ਚੰਗਾ ਵਾਤਾਵਰਨ ਚਾਹੀਦਾ। ਹੁਣ ਸਰਦੀਆਂ ਦੇ ਵਿੱਚ ਕੀ ਹੁੰਦਾ ਕਿ ਟੈਂਪਰੇਚਰ ਬਾਹਰ ਬਹੁਤ ਡਾਊਨ ਹੁੰਦਾ ਆ, ਯਾਨੀ ਕਿ ਕਈ ਵਾਰਾਂ 5 ਡਿਗਰੀ ਤੇ, 6 ਡਿਗਰੀ ਤੇ, 7 ਡਿਗਰੀ ਤੇ, ਕਈ ਵਾਰਾਂ ਮਾਈਨਸ ਡਿਗਰੀ 'ਚ ਹੁੰਦਾ ਆ। ਉਹਦੇ ਨਾਲ ਕੀ ਹੁੰਦਾ, ਜੋ ਆਪਾਂ ਜਰਾਬਾਂ ਪਾਉਂਦੇ ਆ, ਬੂਟ ਪਾਉਂਦੇ ਆ, ਤਾਂ ਉਹ ਪੈਰ ਜਿਹੜੇ ਨੇ ਉਹ ਸਾਡੇ ਨਿੱਘੇ ਰਹਿੰਦੇ ਨੇ, ਯਾਨੀ ਕਿ ਉਹਨਾਂ ਨੂੰ ਜਿੰਨਾ ਟੈਂਪਰੇਚਰ ਚਾਹੀਦਾ ਉਹ ਨਹੀਂ ਮਿਲਦਾ, ਫਿਰ ਵੀ ਉਹਦੇ ਕਰਕੇ ਉਹ ਸੇਫ ਰਹਿੰਦੇ ਨੇ। ਲੇਕਿਨ ਜਿਹੜੀ ਗਰਮੀ ਆ, ਗਰਮੀ ਦੇ ਵਿੱਚ ਟੈਂਪਰੇਚਰ ਜਿਹੜਾ ਬਾਹਰੀ ਬਹੁਤ ਹੁੰਦਾ ਆ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, 40 ਤੋਂ ਲੈ ਕੇ 48 ਡਿਗਰੀ ਤੱਕ, 48 ਜਾਂ ਇਹਤੋਂ ਪਲੱਸ ਵੀ ਹੋ ਜਾਂਦਾ ਆ। ਤਾਂ ਸਾਡੀ ਜਿਹੜੀ ਬਾਡੀ ਆ, ਇਹਦਾ ਟੈਂਪਰੇਚਰ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ 37 ਡਿਗਰੀ, 37 ਡਿਗਰੀ ਸੈਲਸੀਅਸ ਟੈਂਪਰੇਚਰ ਸਾਡੇ ਸਰੀਰ ਦਾ ਵੀ ਆ। ਜਦੋਂ ਸਾਡੇ ਅੰਦਰ ਵੀ ਗਰਮੀ, ਬਾਹਰ ਵੀ ਗਰਮੀ, ਤੇ ਜਦੋਂ ਅਸੀਂ ਇਹ ਗਰਮੀ ਦੇ ਵਿੱਚ ਤੁਰਦੇ ਹਾਂ ਜਾਂ ਕਿਤੇ ਇੱਧਰ ਉੱਧਰ ਜਾਂਦੇ ਹਾਂ, ਤਾਂ ਸਾਡੇ ਪੈਰਾਂ 'ਚ ਪਸੀਨਾ ਆਉਣ ਲੱਗ ਪੈਂਦਾ। ਜਦੋਂ ਪਸੀਨਾ ਆਉਂਦਾ ਆ, ਤਾਂ ਫਿਰ ਆਪਾਂ ਠੰਡੀ ਜਗ੍ਹਾ ਤੇ ਜਾਂਦੇ ਹਾਂ, ਜਿੱਥੇ ਸਾਡੇ ਪੈਰਾਂ ਨੂੰ ਕੋਈ ਰੈਸਟ ਜਿਹੀ ਮਿਲਦੀ ਆ, ਫਿਰ ਉਹ ਪਸੀਨਾ ਜਿਹੜਾ ਵਾ ਜਰਾਬਾਂ ਦੇ ਵਿੱਚ ਸੁੱਕਣਾ ਸ਼ੁਰੂ ਹੋ ਜਾਂਦਾ। ਉਹ ਪਸੀਨਾ ਹੀ ਮੁੜ ਕੇ ਇੱਕ badboo, ਗੰਦੇ ਬੈਕਟੀਰੀਅਲ ਜਿਹੜੇ ਆ ਉਹ ਪੈਦਾ ਕਰਦਾ ਆ ਤੇ ਉਹਦੇ ਨਾਲ ਇੱਕ ਆਲੇ ਦੁਆਲੇ badboo ਫੈਲ ਜਾਂਦੀ ਆ। ਇਹ ਸਾਰੇ ਹੀ ਭੈਣ ਭਰਾ ਚੰਗੀ ਤਰ੍ਹਾਂ ਜਾਣਦੇ ਨੇ। ਇਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਜਿਨ੍ਹਾਂ ਲੋਕਾਂ ਨੂੰ ਗਰਮੀ ਦੇ ਵਿੱਚ ਪੈਰਾਂ 'ਚੋਂ badboo ਆਉਂਦੀ ਆ, ਉਹ ਕਿਰਪਾ ਕਰਕੇ ਇਹਨਾਂ ਦਿਨਾਂ ਦੇ ਵਿੱਚ ਕੋਈ ਚੰਗੇ ਸੈਂਡਲ ਪਾ ਲਿਆ ਕਰਨ, ਕੋਈ ਚੰਗੀ ਚੱਪਲ ਪਾ ਲਿਆ ਕਰਨ, ਤਾਂ ਕਿ ਬਾਹਰ ਅੰਦਰ ਜਾਣ 'ਚ ਉਹਨਾਂ ਨੂੰ ਕੋਈ ਦਿੱਕਤ ਨਾ ਹੋਵੇ। ਜ਼ਰੂਰੀ ਨਹੀਂ ਕਿ ਬੂਟ ਪਾ ਕੇ ਹੀ ਜਾਣਾ ਆ। ਤੁਸੀਂ ਨੋਟ ਕਰਿਓ, ਬਹੁਤ ਸਾਰੇ ਵਧੀਆ ਲੋਕ ਜਿਹੜੇ ਨੇ, ਚਾਹੇ ਉਹ IPS ਹੋਣ, ਚਾਹੇ ਉਹ ਕੋਈ ਵੀ ਅਧਿਕਾਰੀ ਹੋਣ, ਚਾਹੇ ਬਿਜ਼ਨਸਮੈਨ ਹੋਣ, ਉਹ ਗਰਮੀਆਂ ਦੇ ਵਿੱਚ ਹਮੇਸ਼ਾ ਚੱਪਲ ਪਾ ਕੇ ਰੱਖਦੇ ਨੇ ਆਪਣੇ ਮੁਤਾਬਕ ਜਿੱਦਾਂ ਦੀ ਉਹਨੂੰ ਚਾਹੀਦੀ, ਕਿਉਂਕਿ ਚੱਪਲ ਦੇ ਨਾਲ ਉਹ ਵਾਤਾਵਰਨ ਦੇ ਮੁਤਾਬਕ ਉਹ ਪੈਰਾਂ ਨੂੰ ਹਵਾ ਲੱਗਦੀ ਰਹਿੰਦੀ ਹੈ, ਪੈਰ ਹੋਰ ਜ਼ਿਆਦਾ ਗਰਮ ਨਹੀਂ ਹੁੰਦੇ। ਇਹਦੇ ਨਾਲ ਸਾਡੇ ਸਰੀਰ ਦਾ ਬਲੱਡ ਸਰਕੂਲੇਸ਼ਨ ਵੀ ਵਧੀਆ ਰਹਿੰਦਾ, ਸਾਨੂੰ ਗੁੱਸਾ ਵੀ ਬਹੁਤ ਘੱਟ ਆਉਂਦਾ ਆ, ਸਾਡੀ ਪਾਚਨ ਸ਼ਕਤੀ ਵੀ ਵਧੀਆ ਰਹਿੰਦੀ ਆ, ਸਾਡੇ ਸਰੀਰ ਦੇ ਸੈੱਲ ਵੀ ਨਹੀਂ ਘਟਦੇ ਅਤੇ ਹੋਰ ਸਾਈ ਬਹੁਤ ਸਾਰੀਆਂ ਅਣਗਿਣਤ ਬਿਮਾਰੀਆਂ ਤੋਂ ਬਚ ਵੀ ਜਾਂਦੇ ਹਾਂ। ਲੇਕਿਨ ਜਿਹੜੇ ਲੋਕ ਗਰਮੀਆਂ 'ਚ ਵੀ ਬੂਟ ਧੱਕੀ ਫਿਰਦੇ ਨੇ, ਕਦੀ ਦਫ਼ਤਰੇ ਗਏ, ਕਿਤੇ ਗਏ, ਉਹਨਾਂ ਲੋਕਾਂ ਨੂੰ ਇਹ ਬਹੁਤ ਵੱਡੀ ਮੁਸ਼ਕਲ ਆਉਂਦੀ ਆ। ਉਹਨਾਂ ਨੂੰ ਗੁੱਸਾ ਵੀ ਬਹੁਤ ਆਉਂਦਾ ਆ, ਬਲੱਡ ਸਰਕੂਲੇਸ਼ਨ ਵੀ ਪ੍ਰਭਾਵਿਤ ਹੁੰਦਾ ਆ ਅਤੇ ਉਹਨਾਂ ਦੇ ਪੈਰਾਂ 'ਚੋਂ ਇਹ ਗੰਦੀ ਜਿਹੀ badboo ਹਮੇਸ਼ਾ ਆਉਂਦੀ ਰਹਿੰਦੀ ਆ। ਇਹ ਸਮਝ ਲੈਣਾ ਚਾਹੀਦਾ ਕਿ ਇਹ ਬਿਮਾਰੀਆਂ ਦਾ ਇੱਕ ਸੰਕੇਤ ਆ। ਅਸੀਂ ਇੱਕ ਵੱਡੀਆਂ ਬਿਮਾਰੀਆਂ ਵੱਲ ਵੱਧ ਜਾਵਾਂਗੇ ਜੇ ਅਸੀਂ ਇਹ 'ਚ ਸੁਧਾਰ ਨਾ ਕੀਤਾ। ਮੈਂ ਆਸ ਕਰਦਾ ਮੇਰੇ ਸੱਜਣ ਇਸ ਵਿਸ਼ੇ ਵੱਲ ਜ਼ਰੂਰ ਧਿਆਨ ਦੇਣ ਤੇ ਗਰਮੀਆਂ ਦੇ ਮੌਸਮ ਵਿੱਚ Pairan ਦੇ ਵਿੱਚ ਕੋਈ ਵਧੀਆ ਚੱਪਲ ਵਗੈਰਾ ਪਾ ਲੈਣ ਤੇ ਬੂਟ ਨਾ ਪਾਉਣ, ਜਿਨ੍ਹਾਂ ਦੇ ਪੈਰਾਂ 'ਚੋਂ ਬਹੁਤ ਜ਼ਿਆਦਾ badboo ਆਉਂਦੀ ਆ। ਇਹ badboo ਆਉਣੀ ਹੀ ਆਉਣੀ ਆ, ਕਿਉਂਕਿ ਮੌਸਮ ਦੇ ਮੁਤਾਬਕ ਹੀ ਜੁੱਤੀਆਂ ਹੁੰਦੀਆਂ ਨੇ। ਪਰ ਅਸੀਂ ਸਰਦੀਆਂ 'ਚ ਵੀ ਉਹੋ ਧੱਕੀ ਫਿਰਦੇ ਹਾਂ ਤੇ ਗਰਮੀਆਂ 'ਚ ਵੀ ਉਹੋ ਧੱਕੀ ਫਿਰਦੇ ਹਾਂ। ਜਦੋਂ ਧੱਕੀ ਤੋਂ ਭਾਵ ਕਿ ਉਹੋ ਹੀ ਪਾਈ ਫਿਰਦੇ ਹਾਂ। ਜਦੋਂ ਅਸੀਂ ਇੰਝ ਕਰਾਂਗੇ ਤਾਂ ਕੁਦਰਤੀ ਗੱਲ, ਅਸੀਂ ਬਿਮਾਰ ਹੋਵਾਂਗੇ ਹੀ ਹੋਵਾਂਗੇ, ਸਾਨੂੰ ਕੋਈ ਬਚਾ ਨਹੀਂ ਸਕਦਾ। ਇਸ ਕਰਕੇ ਮੌਸਮ ਦੇ ਮੁਤਾਬਕ ਹਮੇਸ਼ਾ ਚੱਪਲ ਜੁੱਤੀ ਪਾਉਣੀ ਚਾਹੀਦੀ ਆ। ਇਹਦੇ 'ਚ ਹੀ ਸਿਆਣਪ ਆ, ਇਹਦੀ ਹੀ ਪੜ੍ਹਾਈ ਲਿਖਾਈ ਆ। ਕੋਈ ਤੁਹਾਨੂੰ ਨਹੀਂ ਕੁਛ ਕਵੇਗਾ ਜੇ ਤੁਸੀਂ ਗਰਮੀਆਂ 'ਚ ਚੱਪਲ ਪਾਈ ਆ ਤੇ ਕੋਈ ਇਹ ਨਹੀਂ ਕਹੂਗਾ ਤੁਸੀਂ ਚੱਪਲ ਕਿਉਂ ਪਾਈ ਆ। ਹਰ ਇੱਕ ਨੂੰ ਪਤਾ ਕਿ ਸੂਝਵਾਨ ਇਨਸਾਨ ਮੌਸਮ ਦੇ ਮੁਤਾਬਕ ਹੀ ਪੈਰਾਂ ਵਿੱਚ ਆਪਣੇ ਜੁੱਤੀ ਚੱਪਲ ਪਾਉਂਦਾ ਆ। ਸਰਦੀਆਂ ਦੇ ਵਿੱਚ ਜੇ ਆਪਾਂ ਚੱਪਲ ਪਾ ਕੇ ਜਾਵਾਂਗੇ, ਉਹ ਬੁਰੇ ਲੱਗਾਂਗੇ, ਕਿਉਂਕਿ ਉਦੋਂ ਠੰਡ ਹੁੰਦੀ ਆ, ਤੇ ਜੇ ਗਰਮੀਆਂ ਦੇ ਵਿੱਚ ਆਪਾਂ ਚੱਪਲ ਪਾ ਕੇ ਤੁਰੇ ਫਿਰਦੇ ਹਾਂ ਤੇ ਉਹਦੇ ਨਾਲ ਕੋਈ ਵੀ ਬੁਰੀ ਗੱਲ ਨਹੀਂ ਹੁੰਦੀ, ਸਗੋਂ ਇੱਕ ਸਿਆਣਪ ਅਤੇ ਚੰਗੀ ਗੱਲ ਹੁੰਦੀ ਆ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।